ਲਓ ਵੀ ਕਬੂਤਰ ਵੀ ਖਾਣਾ ਖਾ ਰਹੇ ਨੇ। ਤੇ ਆਹ ਨਵੇਂ ਬੱਚੇ ਆਏ ਬਾਹਰ, ਇੱਕ ਆ ਜਿਹੜਾ ਬਲੈਕ ਆ, ਇਹ ਵੀ ਹੁਣ ਨਵਾਂ ਦਾਣੇ ਚੁਗਣ ਲੱਗਾ ਕੇ ਵਿੱਚ ਰਲ ਗਿਆ ਇਹਨਾਂ ਦਾ। ਤੇ ਇੱਕ ਜਿਹੜਾ ਇਹ ਵਾਲਾ ਹੈਗਾ, ਆਹ ਤਾਂ ਬਿਲਕੁਲ ਹੀ ਛੋਟਾ ਹਾਲੇ। ਦੇਖੋ ਕਿਵੇਂ ਨਿੱਕੇ ਨਿੱਕੇ ਖੰਭ, ਪੂੰਝਾ ਇਹਦਾ ਆਇਆ ਹੀ ਨਹੀਂ, ਪਤਾ ਨਹੀਂ ਕੀ ਵਾਰ ਹੋਇਆ ਇਸ ਵਾਰ, ਪਤਾ ਨਹੀਂ ਕੀ ਹੋਇਆ, ਇਹ ਪੂੰਝਾ ਪੂੰਝਾ ਹੀ ਨਹੀਂ ਆਇਆ, ਇਹ ਲੰਡਾ ਹੀ ਆ, ਨਾ ਕਿਸੇ ਨੇ ਤਾਂ ਪੱਟਿਆ ਹੀ ਆ ਤੇ ਇਹਦਾ ਆਇਆ ਹੀ ਨਹੀਂ ਜਮਾਂਦਰੂ। ਪਤਾ ਨਹੀਂ ਇਹਨੇ ਕਿਹੜੀ ਨਸਲ ਤਿਆਰ ਹੋਣੀ ਆ, ਇੱਕ ਨਵੀਂ ਬਰੀਡ ਤਿਆਰ ਹੋ ਰਹੀ ਆ ਆਪਣੀ। ਆਹ ਵੀ ਬੱਚਾ ਫਿਰਦਾ ਨਿੱਕਾ ਜਿਹਾ, ਆਹ ਵਾਲਾ ਵੀ ਇੱਕ। ਹੁਣ ਤਾਂ ਕਬੂਤਰਾਂ ਹੀ ਰਲ ਚੱਲੇ, ਛੋਟੇ ਹੀ ਆ ਵੈਸੇ ਤਾਂ ਊਂ ਪੂੰਝੇ ਸਾਰੇ। ਆ ਦੋਨੇ ਹੀ ਬੱਚੇ ਆ, ਕਾਲਾ ਤੇ ਗੋਲੇ ਰੰਗਾ ਜਿਹੜਾ ਫਿਰਦਾ। ਹੈਲੋ ਜੀ।
ਹੈਲੋ।
ਲਓ ਵੀ ਐਸ਼ ਨੂੰ ਮਿਲੋ। ਅੱਜ ਹੈਗਾ ਸ਼ਨੀਵਾਰ ਤੇ ਅੱਜ ਕਿਹੜਾ ਦਿਨ ਇਹਦਾ?
ਰੈੱਡ ਡੇ।
ਅੱਜ ਰੈੱਡ ਡੇ ਆ। ਦੇਖੋ ਅੱਜ ਫਿਰ ਰੈੱਡ ਰੈੱਡ ਬਣ ਕੇ ਗਈ ਆ। ਤੇ ਐਸ਼ ਨੇ ਜਿਹੜਾ ਰੈੱਡ ਚੀਜ਼ ਕੀ ਆ, ਸਟ੍ਰਾਬੇਰੀ ਵੀ ਰੈੱਡ ਲੈ ਕੇ ਗਈ ਅੱਜ ਹਨਾ।
ਉਹ ਆ ਹੱਥ 'ਚ ਪਾਉ ਪੁੱਤ।
ਸ਼ੈਂਕੀ ਰੋਜ਼ ਦੀ ਤਰ੍ਹਾਂ ਸੇਮ ਹੀ ਫਿਰ ਇਹਨੂੰ ਛੱਡ ਕੇ ਜਾਊਗਾ ਗੇਟ ਤੇ ਹੀ।
ਛੱਡਣ ਚੱਲਿਆ।
ਤੇ ਸ਼ੈਂਕੀ ਨੇ
ਸ਼ੈਂਕੀ ਛੱਡ ਕੇ ਆਊਗਾ, ਐਸ਼ ਛੱਡ ਅੱਜ ਸੋਨੂੰ ਸੋਨੂੰ ਲੱਗਦਾ ਹੈ, ਕਹਿੰਦੇ ਮੈਂ ਫਰਾਕ ਹੀ ਪਾਉਣੀ ਆ, ਟੀ-ਸ਼ਰਟਾਂ ਮਿਲਦੀਆਂ ਸੀਗੀਆਂ ਕੱਲ੍ਹ ਤੇ ਮਸਾਂ ਫਰਾਕ ਲੱਭ ਕੇ ਲੱਗੇ ਆਂਦੀ।
ਠੀਕ ਆ। ਇਹ ਫਿਰ ਹੁਣ ਸ਼ੈਂਕੀ ਨੇ ਛੱਡ ਕੇ ਵੀ ਆਉਣਾ ਹੁੰਦਾ, ਸ਼ੈਂਕੀ ਨੇ ਐਸ਼ ਨੂੰ ਲੈ ਕੇ ਵੀ ਆਉਣਾ ਹੁੰਦਾ ਗੇਟ 'ਚੋਂ। ਠੀਕ ਆ ਨਾ ਐਸ਼? ਸ਼ੈਂਕੀ ਪੱਕਾ ਆੜੀ ਆ ਐਸ਼ ਦਾ। ਠੀਕ ਆ, ਠੀਕ ਆ। ਜਦੋਂ ਨੂੰ ਐਸ਼ ਤੂੰ ਘਰੇ ਆਉਣਾ, ਆਪਾਂ ਸਾਰਾ ਥਾਂ ਖਾਲੀ ਕਰ ਦੇਣਾ ਅੱਜ, ਸਾਰਾ ਆਪਾਂ ਕਰ ਦੇਣਾ, ਸਰੋਂ ਸਰੋਂ ਕੱਢ ਕੇ ਐਨ ਕਰ ਦੇਣਾ ਖਾਲੀ ਜਮਾਂ। ਠੀਕ ਆ। ਤੇ ਵੈਨ ਲੱਗੀ ਆ ਆਉਣ ਐਸ਼ ਦੀ, ਤੇ ਐਸ਼ ਦਾ ਬਾਈ ਆ ਉਹ ਖੜਾ ਬਾਹਰ 'ਚ ਤਿਆਰ ਹੋਇਆ।
ਜਸ ਐਸ਼ ਦੀ ਫੋਟੋ ਕਰ ਦੋ।
ਲੈ ਫੋਟੋ ਕਰਨੀ ਆ, ਛਿੰਡਲ ਜੀ ਤਾਂ ਹੈਗੀ ਆ ਇਹ, ਫੋਟੋ ਇਹਦੀ ਕਾਹਦੀ ਸੋਹਣੀ ਹੋਣੀ ਆ। ਓਏ ਛਿੰਡਲ ਜੀ ਤਾਂ ਹੈਗੀ ਲਿਬੜੀ ਜੀ। ਲਓ ਬਈ ਦੋਸਤੋ, ਕਿਵੇਂ ਹੋ, ਠੀਕ ਹੋ? ਤੇ ਆਹ ਦੇਖੋ ਹੁਣ ਪਿੱਛੇ ਸਰੋਂ ਦੇ ਜੁੱਤੀ ਵਾਹੀ ਜਾ ਰਹੀ ਹੈ ਸੋਟੀਆਂ ਦੇ ਨਾਲ। ਪਹਿਲਾਂ ਆਪਾਂ ਟਰੈਕਟਰ ਦੇ ਗੇੜੇ ਲਾਏ ਉੱਤੇ, ਟਰੈਕਟਰ ਦੇ ਨਾਲ ਦੋ ਤਿੰਨ ਵਾਰੀ ਗਾਹੀ ਆ। ਹੁਣ ਜਿਹੜਾ ਮਾੜਾ ਮੋਟਾ ਵਿੱਚ ਰਹਿ ਗਿਆ ਉਹ ਸੋਟੀਆਂ ਨਾਲ ਕਰੂਗਾ। ਝੁੱਟੀ ਅੱਜ ਆਪਣੀ ਵਾਹ ਸਰੋਂ ਤੇ ਲੱਗਣੀ ਆ ਤੇ ਬਰਾਂਡਾ ਸਾਫ਼ ਕਰਨਾ, ਉਸ ਤੋਂ ਬਾਅਦ ਫਿਰ ਤੂੜੀ ਬਣਾਉਣੀ ਆ। ਤੂੜੀ ਵਾਲਾ ਫਿਰ ਅੰਦਰ ਡਿੱਕਾ ਪਊਗਾ ਆਪਾਂ ਨੂੰ। ਕਣਕ ਵੱਢ ਲਈ ਆਪਾਂ ਤੇ ਕਣਕ ਵਾਲਾ ਕੰਮ ਹੋ ਗਿਆ ਨਿਬੜ। ਹੁਣ ਸਰੋਂ ਵਾਲਾ ਹੈਗਾ, ਝੁੱਟੀ ਅੱਜ ਵਾਹਵਾ ਲੱਗਣੀ ਆ। ਠੀਕ ਆ। ਇੱਧਰ ਮਹਾਸ਼ੈਮ ਦੇਖੋ, ਮੂੰਹ 'ਚ ਫੜੀ ਆ ਗੇਂਦ। ਓਏ ਮੰਮਾ ਕੋਲ ਬੈਠਾ ਤੂੰ?
ਹੈਂ, ਸੂਤ ਹੋ ਕੇ ਨਹੀਂ ਬੈਠਾ?
ਸੂਤ ਹੋ ਕੇ ਬਹਿਣਾ ਨੂੰ ਸੀ ਹੋ ਕੇ। ਓਏ ਇਹਦੀ ਇਹ ਆਦਤ ਆ ਕਿ ਜਦੋਂ ਸਾਰੇ ਜਣੇ ਏਦਾਂ ਬੈਠੇ ਹੋਏ ਨਾ ਆਪਦੇ ਧਿਆਨ, ਇਹਨੇ ਕੋਈ ਚੀਜ਼ ਚੱਕ ਕੇ ਲਿਆਉਣੀ, ਲਿਆ ਕੇ ਆ ਕੇ ਬੁੱਕਲ 'ਚ ਵੜ ਜਾਣਾ। ਹਾਂ, ਇਹ ਕੀ ਚੱਕ ਲਿਆਇਆ?
ਐਸਾ ਕੀ ਦੱਸ ਦੇ ਕੀ ਹੈ? ਮੈਨੂੰ ਦੇ ਦੇ ਖੁੱਦੋ ਖੁੱਦੋ ਦੇ ਦੇ।
ਡਿੱਗ ਵੀ ਥੱਲੇ।
ਗਈ ਇਹ ਆ ਲੈ ਲੈ।
ਲੱਗਣੇ ਹੀ ਆ ਫੁੱਲ, ਇੱਕ ਨੂੰ ਪਤਾ ਨਹੀਂ ਕੀ ਆ, ਬਾਹਲੇ ਹੀ ਫੁੱਲ ਲੱਗੇ ਆ, ਪੱਤੇ ਹੈ ਹੀ ਨਹੀਂ।
ਲਓ ਜੀ, ਹੁਣ ਲਈ ਜਾਂਦੀ ਖਾਣ ਵਾਲੀ ਕਣਕ ਥੱਲੇ, ਜਿਹੜੀ ਆਪਾਂ ਢੋਲਾਂ ਵਿੱਚ ਪਾਉਣੀ ਆ। ਲੱਗੀ ਢਾਂਕ ਇੱਕ ਪਾਲੀ ਦੇ ਲਈ ਕੱਢ ਸਰੋਂ ਦੀ, ਤੇ ਆਹ ਰਹਿ ਗਈਆਂ ਆਪਣੀਆਂ 2 4 6, 6 ਲਾਈਨਾਂ ਰਹਿ ਗਈਆਂ। ਹੁਣ ਜਗ੍ਹਾ ਬਣ ਗਈ ਆਪਣੀ। ਹੁਣ ਆਪਾਂ ਇਹਨੂੰ ਮੂਵ ਕਰਕੇ ਹੁਣ ਸੈੱਟ ਵੈਟ ਹੋ ਜੂ ਸਾਰਾ। ਤੇ ਕਬੂਤਰਾਂ ਦਾ ਵੀ ਨਵਾਂ ਫੂਡ ਤਿਆਰ ਹੋ ਗਿਆ। ਸਰੋਂ ਖਾ ਕੇ ਬਹੁਤ ਚਾਹਵਾਨ ਹੁੰਦੇ, ਸਰੋਂ ਮੁੱਕ ਗਈ ਸੀ ਆਪਣੀ। ਹੁਣ 2-3 ਮਹੀਨੇ ਦੇ ਕਣਕ ਹੀ ਪਾਈ ਜਾਂਦੇ, ਹੁਣ ਸਰੋਂ ਹੁਣ ਚੇਂਜ ਹੋ ਜਾਊਗਾ। ਸਰੋਂ ਨੂੰ ਬਾਹਲਾ ਚਾਹ ਕੇ ਖਾਂਦੇ ਆ। ਇਹਨੂੰ ਸਾਫ਼ ਸੂਫ ਕਰਨ ਤੋਂ ਬਾਅਦ ਸਰੋਂ ਘਰ ਦੀ ਆਪਣੀ, ਇਹ ਆ ਬਿਨਾਂ ਰੇਹ ਸਪਰੇਅ ਵਾਲੀ ਜਿਹੜੀ ਕਹਿੰਦੇ ਹੁੰਦੇ ਆਪਾਂ, ਉਹ ਸਰੋਂ ਆ ਇਹ ਆਪਣੀ ਘਰ ਦੀ। ਤੇ ਇੱਧਰ ਮਨਪ੍ਰੀਤ ਪਾਈ ਬੈਠੀ ਆ ਖਲਾਰਾ ਪੂਰਾ। ਆਹ ਦੇਖੋ ਢੇਰ ਲੱਗੇ ਵੇ।
ਆਹ ਦੇਖੋ ਜਸ ਸੂਟ ਆਹ।
ਨਹੀਂ, ਇਹ ਵੀ ਨਹੀਂ ਪਾਉਣਾ।
ਕੱਪੜੇ ਤੁਹਾਡੇ ਸਾਹਮਣੇ ਆ, ਮੈਂ ਨਹੀਂ ਪਾਉਣਾ।
ਹੂੰ
ਚਲ, ਬਹੁਤ ਕੱਪੜੇ ਤੁਹਾਡੇ ਨਿਕਲ ਗਏ।
ਮੇਰੇ ਇੰਨੇ ਕੱਪੜੇ ਜ਼ਿਆਦੇ ਆ ਨਾ ਜਿਹੜੇ ਹੈਗੇ ਆ, ਨਾ ਮੈਂ ਉਹ ਪਾਉਣਾ, ਨਾ ਮੇਰਾ ਉਹਨਾਂ ਨੂੰ ਦੇਣ ਨੂੰ ਜੀ ਕਰਦਾ।
ਆਹ ਦੱਸੋ ਪਾਉਣਾ ਫੇਰ ਰੱਖਿਓ, ਨਹੀਂ ਆਪਾਂ ਦੇ ਦੇਣਾ।
ਨਹੀਂ, ਇਹ ਰੱਖ ਲਾ, ਮੈਂ ਪਾ ਲੂੰਗਾ। ਢੇਰ ਲਾਈ ਜਾਂਦੀ ਉਹ ਕੱਢ ਕੱਢ ਕੇ। ਆ ਵੀ ਨਹੀਂ ਪਾਉਣਾ, ਇਹ ਵੀ ਨਹੀਂ ਪਾਉਣਾ, ਕੱਢ ਦੇ।
ਇਹ ਵੀ ਦੱਸੋ। ਕੱਢੋ ਪਰਾਂ ਜਿਹੜੇ ਨਹੀਂ ਬਣੇ। ਆਹ ਤਾਂ ਪਾਉਣਾ।
ਇਹ ਰੱਖ ਲਾ, ਇਹ ਹਲਕੀ ਜਿਹੀ ਠੀਕ ਆ।
ਆਹ ਵਾਲਾ ਇਹ ਵੀ ਰੱਖਣਾ।
ਇਹ ਤਾਂ ਨਵੀਂ ਹੀ ਲਈ ਸੀ ਹੁਣੇ। ਉਹ ਨਾਈਕੀ ਵਾਲਾ ਇਹ ਵੀ ਰੱਖ ਲਾ।
ਕੋਟ ਆ। ਰੱਖਣਾ।
ਹਾਂ ਹਾਂ, ਰੱਖ ਲਾ, ਜਾਕਟ ਆ ਇਹ।
ਠੀਕ ਆ।
ਕੋਟ ਆ।
ਉਧਰ ਬੇਬੇ ਵੀ ਲੱਗੀ ਆ। ਕਿੱਦਾਂ ਬੇਬੇ?
ਹਾਂ, ਆ ਵੇਖੋ ਖਲਾਰਾ।
ਦੇਖੋ ਇਧਰ।
ਚੀਜ਼ਾਂ ਤਾਂ ਗੁਆਚੀਆਂ ਹੀ ਰਹਿੰਦੀਆਂ, ਢਿੱਗਾ ਨਹੀਂ ਜਾਂਦਾ ਪਤਾ।
ਜਦੋਂ
ਉਹ ਇਹਦੇ ਚ ਸਾਂਭਿਆ ਹੋਇਆ ਸੀ ਤਾਂ ਉਹ
ਰੱਖਦੀ ਅਲਮਾਰੀ ਚ।
ਮੈਂ ਕੱਪੜੇ ਲੱਭਣੇ ਆ ਨਾ, ਸਾਰਿਆਂ ਨੇ ਦੱਸਿਓ ਵੀ ਕਿਹਨੂੰ ਕਿਹਨੂੰ ਪੰਗਾ ਪੈਂਦਾ। ਜਦੋਂ ਮੈਂ ਕੱਪੜੇ ਲੱਭਣੇ, ਪਾਉਣ ਵੇਲੇ ਕੋਈ ਵੀ ਨਹੀਂ ਲੱਭਦਾ, ਅੱਗੋਂ ਪਿੱਛੋਂ ਹੱਥ ਆ ਜਾਂਦੇ ਆ। ਹੁਣ ਮੇਰੇ
ਉਹ ਦੱਸੋ, ਉਹ ਵਾਲੀ ਲੋਅਰ ਰੱਖਣੀ ਤੁਸੀਂ?
ਆਹ ਨਹੀਂ
ਚਲੋ, ਜਿਹੜੇ ਦੇਣੇ ਆ ਉਹ ਆ ਤੇ ਆ ਗੱਲਾਂ ਇੱਕ ਹੀ ਉਹ ਕੁੜਤਾ ਹੀ ਆ, ਪਜਾਮਾ ਪਜੂਮਾ ਤਾਂ ਹੈ ਨਹੀਂ ਇਹਦੇ ਨਾਲ।
ਦੁਖੀ ਹੋ ਗਿਆ ਮੈਂ। ਆਹ ਵੇਖ ਲਓ ਕੰਮ ਇਹਦੇ,
ਕਿਹੜਾ?
ਇਹਦੇ ਨਾਲ
ਲੰਡਾ ਕਰਤਾ।
ਉਹ ਕਿੱਧਰ ਗਿਆ? ਕੁੜਤੇ ਪਜਾਮੇ।
ਆ ਤੁਹਾਡੀ ਇਨਰ ਜੇ ਰਹਿ ਗਈ ਇਕੱਲੇ।
ਕੁੜਤੇ ਪਜਾਮੇ ਇਹ ਤਾਂ ਸਿਆਲਾਂ ਵਾਸਤੇ ਰੱਖ ਲਓ ਨਾ, ਇਹ ਤਾਂ ਕੀ ਕਰੇ।
ਇਹ ਤਾਂ ਅੱਡ ਬੰਨ
ਸਿਆਲਾਂ ਵਾਸਤੇ।
ਸਿਆਣਾ ਵਾਸਤੇ ਉਹ
ਇੰਦਰ ਗਰਮੀ 'ਚ ਪਾ ਲਿਆ ਕਰਾਂਗੇ, ਮੈਂ ਤਾਂ ਕਹਿੰਦਾ। ਸਿਆਲਾਂ ਵਾਸਤੇ ਕਹਿੰਦੇ, ਇੰਦਰ ਸਿਆਲਾਂ 'ਚ ਹੀ ਪਾਈਦੇ ਆ।
ਨਹੀਂ, ਇਹ ਤਾਂ ਕੁੜਤੇ ਪਜਾਮੇ ਆ ਮਨਪ੍ਰੀਤ, ਇਹਦੇ ਤੇ ਰੱਖੇ ਸੀ ਆਪਾਂ।
ਕੁੜਤੇ ਪਜਾਮੇ,
ਇਹਨਾਂ ਚ ਜਿਹੜੇ ਪਾਉਣੇ ਆ ਉਹ ਤੁਸੀਂ ਰੱਖ ਸਕਦੇ ਹੋ, ਬਾਕੀ ਕੱਢ ਦਿਓ।
ਕੁੜਤੇ ਜਾਂ ਜਾਨ ਬਹੁਤ ਸੌਖੀ ਰਹਿੰਦੀ ਇਹਨਾਂ 'ਚ, ਪਰ ਕੁੜਤੇ ਵੀ ਲਿਬੜ ਵਾਲੀ ਛੇਤੀ ਜਾਂਦੇ ਮੇਰੇ ਕੋਲ।
ਆ ਵੀ ਲੋੜ ਜੀ ਆ ਪਹਿਲਾਂ ਦੀ ਵੀ ਰੱਖੀ ਵੀ ਇਹਦੇ ਵਿੱਚ, ਵੇਖ ਲੈ।
ਹਾਂ, ਪਹਿਲਾਂ ਦੀ ਰੱਖੀ ਪਈ ਵਿੱਚ, ਗਰਮੀ ਵਾਲੀ ਲੋਅਰ ਆ ਇਹ।
ਹਾਂ, ਤੇ ਫਿਰ ਇਹ।
ਹੁਣ ਵੜੇ ਆਪਾਂ ਖੁੱਡੇ 'ਚ, ਕਬੂਤਰਾਂ ਦੇ ਘਰਾਂ ਦੇ ਵਿੱਚ। ਸੋ ਕਾਫੀ ਦਿਨਾਂ ਤੋਂ ਮੈਂ ਨੋਟ ਕਰ ਰਿਹਾ, ਕਬੂਤਰਾਂ ਨੇ ਆਂਡੇ ਬਹੁਤ ਦਿੱਤੇ ਹੋਏ ਸੀ ਆਪਣੇ ਨੇ। ਜਿੱਦਾਂ ਆਹ ਉੱਪਰ ਦੇਖਾ, ਦੇਖੋ ਮੈਨੂੰ ਵੱਢੂਗਾ। ਆਊ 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 ਆਊ, ਥੱਪੜੇ ਮਾਰਦਾ ਏ। ਠੀਕ ਆ। ਸੋ ਬਹੁਤ ਕਬੂਤਰ ਕਬੂਤਰੀਆਂ ਆਂਡਿਆਂ ਤੇ ਬੈਠੇ ਹੋਏ ਸੀ। ਕਈ ਵਾਰ ਇਦਾਂ ਹੁੰਦਾ ਕਿ ਜਿਹੜੇ ਕਬੂਤਰ ਆਂਡੇ ਦਿੰਦੇ ਆ, ਕਬੂਤਰੀਆਂ ਆਂਡੇ ਦਿੰਦੀਆਂ ਨੇ, ਉਹ ਵੈਸੇ ਦੇ ਦਿੰਦੀਆਂ ਨੇ ਆਂਡੇ, ਮਤਲਬ ਉਹਦੇ ਵਿੱਚ ਬੱਚਾ ਪੈਦਾ ਕਰਨ ਦੀ ਸ਼ਮਤਾ ਨਹੀਂ ਹੁੰਦੀ ਗੀ, ਹਨਾ, ਵੈਸੇ ਦੇ ਦਿੰਦੀਆਂ ਕਬੂਤਰੀਆਂ, ਇਕੱਲੀਆਂ ਹੀ ਦੇ ਦਿੰਦੀਆਂ ਨੇ। ਤੇ ਅੱਜ ਮੈਂ ਸਾਰੇ ਰੱਖਣੇ ਚੈੱਕ ਕੀਤੇ, ਆਂਡੇ ਬਹੁਤ ਜ਼ਿਆਦਾ ਸੀਗੇ। ਫਿਰ ਅੱਜ ਮੈਂ ਫੋਨ ਦੀ ਲਾਈਟ ਦੇ ਨਾਲ ਚੈੱਕ ਕੀਤੇ, ਕਿਉਂਕਿ ਫਿਰ ਵਿਚਾਰੀਆਂ ਬੈਠੀਆਂ ਰਹਿੰਦੀਆਂ ਇੱਕ ਤਰ੍ਹਾਂ ਜਿਵੇਂ ਕੁਕੜੀ ਸੇਵਾ ਤੇ ਬਹਿੰਦੀਆਂ, ਉੱਦਾਂ ਬੈਠੇ ਰਹਿੰਦੇ ਜਿੱਦਾਂ ਤੁਸੀਂ ਆਹ ਬੈਠੇ ਹੋ, ਠੀਕ ਆ। ਤੇ ਨਾ ਉਸ ਆਂਡੇ ਦੇ ਵਿੱਚੋਂ ਬੱਚਾ ਨਿਕਲਦਾ, ਨਾ ਇਹ ਵਿਚਾਰੇ ਉੱਠਦੇ ਆ, ਵਕਤ ਨੂੰ ਫੜੇ ਰਹਿੰਦੇ ਆ। ਫਿਰ ਆਪਾਂ ਲਾਈਟ ਜਦੋਂ ਫੋਨ ਦੀ ਲਾਈਟ ਜਾ ਕੇ ਨੇੜੇ ਚੈੱਕ ਕਰਦੇ ਆ ਨਾ, ਤਾਂ ਫਿਰ ਉਹਦੇ 'ਚ ਪਤਾ ਲੱਗ ਜਾਂਦਾ ਬੱਚਾ ਉਹਦੇ ਵਿੱਚ ਬਣ ਰਿਹਾ ਕਿ ਨਹੀਂ ਬਣ ਰਿਹਾ। ਸੋ ਅੱਜ ਮੈਂ ਚੈੱਕ ਕੀਤੇ ਆ ਕਿ ਜਿਹੜੇ ਇੰਨੇ ਆਂਡੇ ਦਿੱਤੇ ਹੋਏ ਸੀਗੇ, ਉਹਨਾਂ ਦੇ ਵਿੱਚੋਂ ਇੰਨੇ ਆਂਡੇ ਖਰਾਬ ਆ, ਤੁਹਾਨੂੰ ਦਿਖਾਉਣਾ ਮੈਂ। ਤੇ ਆਹ ਚੈੱਕ ਕਰ, ਆਹ ਦੇਖੋ, ਇੰਨੇ ਆਂਡੇ ਜਿਹੜੇ ਹੈਗੇ ਆ ਇਹ ਆਪਣੇ ਵੇਸਟ ਨੇ, ਜਿਹੜੇ ਖਾਲੀ ਆ, ਜਿਨ੍ਹਾਂ ਵਿੱਚ ਬੱਚਾ ਨਹੀਂ ਹੈਗਾ, ਸਿਰਫ ਇਹ ਦੂਸਰੇ ਹੀ ਆ। ਗਿਣੀਏ, 3 6 3 9 ਤੇ 3 12 ਤੇ 3 15। ਸੋ 15 ਆਂਡੇ ਨੇ ਜਿਹਦੇ ਉੱਤੇ ਕਿ ਕਬੂਤਰ ਇਦਾਂ ਹੀ ਬੈਠੇ ਹੋਏ ਸੀਗੇ। ਕਾਫੀ ਦਿਨਾਂ ਤੋਂ ਮੈਂ ਨੋਟ ਕਰ ਰਿਹਾ। ਮੈਂ ਵੀ ਸੋਚਿਆ ਬੱਚੇ ਕੱਢੇ ਨਹੀਂ, ਫਿਰ ਅੱਜ ਚੈੱਕ ਕੀਤਾ ਤੇ ਉਹ ਆਂਡੇ ਖਰਾਬ ਹੋ ਚੁੱਕੇ ਆ, ਇਹ ਸਾਰੇ ਆਂਡੇ ਖਰਾਬ ਨੇ। ਸੋ ਇਹਨੂੰ ਆਪਾਂ ਵਿੱਚੋਂ ਕੱਢ ਕੇ ਬਾਹਰ ਸਿੱਟਾਂਗੇ।
ਦੇਖੋ, ਇੱਕ ਹੱਥ 'ਚ ਤਾਂ ਇਹ ਆਉਣੇ ਨਹੀਂ, ਕਿਸੇ ਭਾਂਡੇ 'ਚ ਪਾ ਕੇ ਲੈ ਜਾਣੇ ਆ। ਜਿੱਦਾਂ ਕੁਕੜੀਆਂ ਆਂਡੇ ਦਿੰਦੀਆਂ, ਇਦਾਂ ਹੀ ਇਹਨੇ ਆਂਡੇ ਦਿੱਤੇ ਪਏ ਆ। ਟੋਕਰੀ ਲੈ ਕੇ ਆਪਾਂ ਲੱਗੇ ਆ ਪਹਿਲੀ ਸਬਜ਼ੀ ਤੋੜਨ। ਇੱਕ ਵਾਰੀ ਆਪਣਾ ਸਾਗ ਬਣ ਗਿਆ ਤੇ ਹਰੇ ਭਾਈ ਹਰੇ ਵਾਈ ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੀ ਘੈਂਟ ਲੱਗਦੀ ਆ। ਟਮਾਟੇ ਵੀ ਇੱਧਰ ਪੱਕਣੇ ਸ਼ੁਰੂ ਹੋ ਗਏ ਆ, ਤੁਹਾਨੂੰ ਰੈੱਡ ਰੈੱਡ ਦਿਸਦੇ ਆ ਵਿੱਚ। ਤੇ ਇਸ ਵਾਰ ਥੋੜੀ ਮਿਹਨਤ ਜ਼ਿਆਦਾ ਕੀਤੀ ਸੀ, ਜਾਲ ਜੂਲ ਲਾਇਆ ਸੀ ਆਪਾਂ। ਆਏ ਵੇਲਾਂ ਵਗੈਰਾ ਚੜ ਗਈਆਂ ਨੇ ਉੱਤੇ ਤੇ ਪੂਰਾ ਕੰਮ ਘੈਂਟ ਆ। ਆ ਖੀਰਿਆਂ ਦੀ ਵੇਲ ਚੜ੍ਹਦੀ ਜਾਂਦੀ ਉੱਪਰ। ਤੇ ਹੁਣ ਆਪਾਂ ਬੈਂਗਣੀ ਤੋੜਨੀ ਇੱਥੋਂ, ਭੜਥੇ ਵਾਲੀ ਬੈਂਗਣੀ ਆ ਤੇ ਦੂਜੀ ਬੈਂਗਣੀ ਆ। ਤੇ ਦੇਖੋ ਟੋਕਰੀ ਕੋਲੇ ਆ ਐਂਡ ਆਪਣੇ ਕੋਲੇ ਕਟਰ, ਇਹਦੇ ਨਾਲ ਕੱਟਾਂਗੇ, ਫਿਰ ਬੂਟੇ ਨੂੰ ਨੁਕਸਾਨ ਨਹੀਂ ਹੁੰਦਾ ਇਹਦੇ ਨਾਲ। ਲਓ ਜੀ, ਬੈਂਗਣੀ ਤੋੜਦੀ ਆ ਤੇ ਇੱਕ ਟੋਕਰੀ ਪੂਰੀ ਟੀਸੀ ਤੱਕ ਹੋ ਗਈ ਆ। ਦੇਖੋ ਬਣ ਗਈ ਨਾ ਗੱਲ। ਲਓ ਵੀ ਸਰੋਂ ਨਿਬੜ ਗਿਆ ਕੰਮ ਆਪਣਾ ਤੇ ਸਾਰਾ ਟੱਬਰ ਚਾਹ ਟੀ ਬ੍ਰੇਕ ਹੋਈ ਵੀ ਆ। ਟੀ ਬ੍ਰੇਕ ਹੀ ਨਾ ਮਾਂ, ਬਾਪੂ ਦੀ ਵੀ ਟੀ ਬ੍ਰੇਕ ਵੀ ਆ। ਹੋ ਗਿਆ ਬਰਾਂਡਾ ਹੌਲਾ ਅੱਜ ਆਪਣਾ।
ਬਾਪੂ ਨੂੰ ਕਿਹਾ ਸੀ ਲੰਬੇ ਨਾਲ ਕੱਢ ਦਿਆਂਗੇ, ਬਾਪੂ ਕਹਿੰਦੇ ਨਹੀਂ, ਇੱਥੇ ਹੀ ਰੱਖਣੀ ਅਸੀਂ।
ਹੋਰ ਕੀ, ਅੱਜ ਪਹਿਲਾਂ ਇੱਥੇ ਮਿਹਨਤ ਰੱਖਣ ਦੇ ਬਹੁਤ ਹੋਈ, ਹੁਣ ਇੱਥੇ ਚੱਕਣ ਦੇ ਮਿਹਨਤ ਹੋਈ ਆ। ਠੀਕ ਆ, ਬਾਕੀ ਝਾੜ ਦੇਖੋ ਕੀ ਨਿਕਲਦਾ ਥੱਲੇ। ਚੰਗੀ ਨਿਕਲੂ ਸਰੋਂ ਓਏ, ਹੈਂ? ਪੱਕੀ ਗੱਲ ਆ?
ਪੱਕੀ।
ਠੀਕ ਆ। ਇਹਨੂੰ ਦੇਖੋ ਮਹਾਸ਼ੈ ਨੂੰ। ਓਏ ਕੀ ਹੋ ਗਿਆ? ਨਿਬੜ ਗਿਆ ਕੰਮ, ਵਿਹਲਾ ਹੋ ਗਿਆ ਥਾਂ ਖੇਡਣ ਨੂੰ ਤੇਰੇ, ਹਨਾ? ਹਨਾ ਸ਼ੰਕੀ, ਵਿਹਲਾ ਹੋ ਗਿਆ ਨਾ? ਹੂੰ, ਵਿਹਲਾ ਹੋ ਗਿਆ ਤਾਂ। ਲਓ ਜੀ, ਸਰੋਂ ਕੱਢ ਲਈ ਗਈ ਆ, ਕਬੂਤਰ ਛੱਡਤੇ। ਹੁਣ ਜਿੰਨੀ ਇੱਥੇ ਸਰੋਂ ਖਿਲਰੀ ਆ ਟਾਂਗਰ ਬਾਹਰ ਸੱਟਦਿਆਂ ਤੋਂ, ਜਿੰਨਾ ਹੁਣ ਦਾਣੇ ਆ ਕੋਈ ਵੀ ਖੜੇ ਹੋਏ ਆ ਬਰੀਕ ਬਰੀਕ ਕਿਤੇ ਰਹਿ ਗਏ ਜੋ ਬੋਕਰ ਤੋਂ ਇਕੱਠੇ ਨਹੀਂ ਹੋਏ, ਸੋ ਇਹਨਾਂ ਨੇ ਇਕੱਠੇ ਕਰਨੇ ਆ ਸਾਰੇ ਕਬੂਤਰਾਂ ਨੇ। ਨਾ ਪਾਇਓ ਡੈਡੀ, ਰਹਿਣ ਦਿਓ, ਬਹੁਤ ਦਾਣੇ ਖਿਲਰੇ ਪਏ ਆ। ਇਹ ਫਿਰ ਇਹਨਾਂ ਨੇ ਆਹੀ ਖਾਣ ਲੱਗ ਜਾਣਾ। ਆਵੇ ਕਿੰਨੇ ਇੱਥੇ ਕਿੰਨੇ ਪਏ, ਬਹੁਤ ਸਾਰੇ ਵਿਹੜੇ 'ਚ ਖਿਲਰੇ ਹੋਏ ਆ। ਓ ਹੋ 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 ਹੋ, ਡਰ ਗਏ।
ਬਰਾਂਡਾ ਤਾਂ ਕਿਹੜਾ ਖਾਲੀ ਹੋ ਗਿਆ ਆਪਣਾ। ਸਰ੍ਹੋਂ ਦਾ ਕੰਮ ਨਿਬੇੜਨ ਤੋਂ ਬਾਅਦ ਆ ਗਿਆ ਸੁਨੇਹਾ ਮਸ਼ੀਨ ਵਾਲਿਆਂ ਦਾ, ਤੂੜੀ ਵਾਲੀ ਮਸ਼ੀਨ ਵਾਲੇ ਖੇਤ ਪਹੁੰਚ ਗਿਆ ਤੇ ਟਰਾਲੀ ਆਪਣੀ ਭਰ ਗਈ ਆ ਤੇ ਆਪਾਂ ਲੈ ਕੇ ਚੱਲੇ ਆ ਟਰੈਕਟਰ ਆਪਣਾ ਫੋਰਡ। ਤੇ ਸ਼ਾਮ ਦਾ ਟਾਈਮ ਆ ਤੇ ਟਰਾਲੀਆਂ ਤਾਂ ਮੇਰੇ ਹਿਸਾਬ ਨਾਲ ਤਿੰਨ ਚਾਰ ਹੀ ਬਣਨੀਆਂ ਅੱਜ, ਕੁਵੇਲਾ ਹੋ ਜਾਣਾ ਕਿਉਂਕਿ ਰਾਤ ਨੂੰ ਮਸ਼ੀਨ 9 ਵਜੇ ਤੋਂ ਵੱਧ ਚੱਲਦੀ ਨਹੀਂ, ਫਿਰ ਟਾਂਗਰ ਗਿੱਲਾ ਹੋ ਜਾਂਦਾ। ਠੀਕ ਆ, ਈਵਨਿੰਗ ਟਾਈਮ ਦੇ ਵਿੱਚ ਬੜਾ ਨਜ਼ਾਰਾ, ਵੱਖਰੀ ਗੱਲਬਾਤ ਹੁੰਦੀ ਹੈ, ਇੱਕ ਵੱਖਰਾ ਮਾਹੌਲ ਹੁੰਦਾ। ਸੋ ਦੱਸਿਓ ਕਮੈਂਟ ਕਰਕੇ ਕਿੰਨਾ ਕਿੰਨਾ ਨੇ ਫੋਰਡ 36 ਦਾ ਸਾਂਭ ਕੇ ਰੱਖੇ ਆ ਤੇ ਕਿਹਨੂੰ ਕਿਹਨੂੰ ਫੋਰਡ ਚਲਾਉਣਾ ਪਸੰਦ ਆ, ਸਾਰਿਆਂ ਨੂੰ ਦੱਸਿਓ ਕਮੈਂਟ ਕਰਕੇ। ਜਿਹੜਾ ਫੋਰਡ ਆ ਫਿਰ ਆਪਣਾ ਪੁਰਾਣਾ ਫੋਰਡ, ਉਹ ਚੀਜ਼ ਵੱਖਰੀ ਗੱਲ ਹੁੰਦੀ ਹੈ ਨਾ। ਹਾਂਜੀ ਦੋਸਤੋ, ਹੋ ਗਿਆ ਹਨੇਰਾ, ਟਾਈਮ ਹੋ ਗਿਆ ਰਾਤ ਦੇ 7 ਵਜੇ ਦਾ ਤੇ ਪਹਿਲੀ ਟਰਾਲੀ ਤੂੜੀ ਦੀ ਘਰੇ ਆ ਗਈ ਆ। ਤੇ ਆ ਵੀ ਆਪਣਾ ਸਾਰਾ ਜਿਹੜਾ ਸੀਗਾ ਇੱਥੇ, ਤੁਹਾਨੂੰ ਪਤਾ ਹੈ ਕਿੰਨੀ ਇੱਥੇ ਸਰ੍ਹੋਂ ਰੱਖੀ ਸੀ ਆਪਾਂ, ਸਾਰੀ ਕੱਢ ਲਈ ਆ। ਠੀਕ ਆ, ਇੱਧਰ ਆ, ਇੱਧਰ ਢੇਰ ਲਾਇਆ ਪਿਆ ਸਰ੍ਹੋਂ ਦਾ ਤੇ ਇਹ ਕੰਮ ਗਿਆ ਹੋ। ਠੀਕ ਆ, ਹੁਣ ਰਹਿ ਗਿਆ ਲਾਸਟ ਵਾਲਾ ਜਿਹੜਾ ਆਪਣਾ ਹੁੰਦਾ ਤੂੜੀ ਤੰਦ ਸਾਂਭਣ ਵਾਲਾ। ਕਣਕ ਵੀ ਵੇਚ ਲਈ ਆ ਤੇ ਹੁਣ ਤੂੜੀ ਆਪਣੀ ਹੈਗੀ ਇਹ ਅੰਦਰ ਕਰ ਦਾਂਗੇ। ਠੀਕ ਆ, ਤੇ ਦੇਖੋ ਕੀ ਬਣਦਾ, ਥੋੜ੍ਹਾ ਖਲਿਆਰ ਪੈ ਗਿਆ ਕੁਛ, ਹੁਣ ਜਿੰਨੀ ਕੁ ਬਣਦੀ ਹੁਣ ਬਣਾਵਾਂਗੇ। ਉਹ ਹੁਣ ਮਸ਼ੀਨ ਪਹਿਲਾਂ ਵਿਹਲੀ ਹੋ ਗਈ ਸੀ ਤੇ ਆਪਣੀ ਚਲੀ ਗਈ। ਠੀਕ ਆ, ਮੈਨੂੰ ਇੱਦਾਂ ਕਾ ਕਿ ਜਲਦੀ ਜਲਦੀ ਕੰਮ ਕੀਤਾ ਜਾਵੇ। ਠੀਕ ਆ, ਤੇ ਛੋਟੀ ਭੈਣ ਜਿਹੜੀ ਇੰਗਲੈਂਡ ਵਾਲੇ ਸੀ ਉਹ ਵੀ ਵਾਪਸ ਆ ਚੁੱਕੇ ਆ। ਠੀਕ ਆ, ਤੇ ਤੁਹਾਨੂੰ ਯਾਦ ਆ ਕਿ ਆਪਾਂ ਸਿਹਰੇ ਬੰਨੇ ਸੀ ਪਿੱਛੇ ਕਿ ਹਨਾ ਕਿ 32 33 ਸਾਲ ਬਾਅਦ ਆਪਣੇ ਘਰੇ ਸਿਹਰੇ ਬੱਝੇ ਗਏ ਸੀਗੇ ਹਨਾ। ਸੋ ਉਸ ਮੁੰਡੇ ਦੀ ਪੰਜੀਰੀ ਲੈ ਕੇ ਜਾਣੀ ਹੈ ਜਿਹਦਾ ਨਾਮ ਰੱਖਿਆ ਗਿਆ ਸੀ ਪੰਜਾਬ ਸਿੰਘ। ਸੋ ਸਾਰਿਆਂ ਨੇ ਬਹੁਤ ਕਮੈਂਟ ਕੀਤੇ ਸੀਗੇ, ਬਹੁਤ ਸੋਹਣਾ ਨਾਮ ਆ, ਪੰਜਾਬ ਸਿੰਘ ਧਾਲੀਵਾਲ ਮੁੰਡੇ ਦਾ ਨਾਮ ਸੀਗਾ। ਤੇ ਉਹ ਕੱਲ੍ਹ ਹੀ ਆਏ ਆ ਇੰਗਲੈਂਡ ਤੋਂ। ਠੀਕ ਆ, ਤੇ ਮੈਂ ਆਪਦਾ ਭਾਣਜਾ ਪਹਿਲੀ ਵਾਰ ਦੇਖਣਾ। ਠੀਕ ਆ, ਤੇ ਇੱਕ ਉਹ ਵੀ ਵਲੋਗ ਇੰਟਰਸਟਿੰਗ ਹੋਊਗਾ, ਆਪਾਂ ਪੰਜੀਰੀ ਲੈ ਕੇ ਜਾਵਾਂਗੇ ਉੱਥੇ। ਠੀਕ ਆ, ਓਕੇ। ਸਾਨੂੰ ਇਹ ਹੈ ਕਿ ਜਲਦੀ ਜਲਦੀ ਆਪਾਂ ਕੰਮ ਨਿਪਟਾ ਲਈਏ ਤੇ ਫਿਰ ਇੱਕ ਗੁੱਡ ਨਿਊਜ਼ ਤੁਹਾਨੂੰ ਹੋਰ ਦੇਣੀ ਆ, ਪਹਿਲਾਂ ਵੀ ਵਲੋਗ 'ਚ ਕਿਹਾ ਸੀਗਾ, ਪਰ ਥੋੜ੍ਹੇ ਜਿਹੇ ਦਿਨ ਰੁਕੋ, 2 ਕੁ ਦਿਨ ਰੁਕੋ ਤੇ ਇੱਕ ਬਹੁਤ ਘੈਂਟ ਗੁੱਡ ਨਿਊਜ਼ ਆ ਸਾਡੇ ਲਈ ਤਾਂ ਬਹੁਤ ਖਾਸ ਕਰਕੇ ਆ ਹਨਾ, ਬਹੁਤ ਸਾਡੇ ਲਈ, ਮੇਰੇ ਲਈ ਬਹੁਤ ਵੱਡੀ ਗੱਲ ਆ ਉਹ, ਤੁਹਾਡੇ ਲਈ ਸ਼ਾਇਦ ਉਹ ਆਮ ਹੋ ਸਕਦੀ ਆ, ਪਰ ਆਪਾਂ ਦੇਵਾਂਗੇ ਗੁੱਡ ਨਿਊਜ਼। ਬਸ 2 ਵਲੋਗ ਵਿੱਚ ਵੇਟ ਕਰ ਲਿਓ। ਠੀਕ ਆ, ਥੋੜ੍ਹਾ ਬਿਜ਼ੀ ਆ ਤੇ ਇਸ ਕਰਕੇ ਥੋੜ੍ਹਾ ਜਿਹਾ ਵਲੋਗ ਆਉਣ ਦੇ ਵਿੱਚ ਦੇਰੀ ਹੋ ਰਹੀ ਆ। ਠੀਕ ਆ ਜੀ, ਐਡਜਸਟ ਕਰ ਲਿਓ। ਠੀਕ ਆ, ਬਸ ਵੀਡੀਓ ਹੋ ਜਾਏਗੀ ਫਿਰ ਤੁਹਾਡੇ ਨਾਲ ਵਲੋਗ ਬਣਾਉਣ ਤੇ। ਓਕੇ, ਐਡਜਸਟ ਕਰ ਲਿਓ। ਓਕੇ।
ਹਾਂ ਹਾਂ।